All friends, good morning ਸਾਰਿਆਂ ਨੂੰ, ਪਿਆਰ ਭਰੀ ਨਵੇਂ ਸਾਲ ਦੀਆਂ ਮੁਬਾਰਕਾਂ ਸਾਡੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ। ਦੋ ਵੀ happy new year ਦੀਆਂ ਮੁਬਾਰਕਾਂ। ਸੋਹਣਿਓ, ਕਹਿ ਵੀ happy new year.
Happy new year.
Daddy ਤੂੰ ਵੀ ਕਹਿ। ਇੱਧਰ।
Happy new year.
All friends, happy new year ਸਾਰਿਆਂ ਨੂੰ। ਰੱਬ ਤੁਹਾਡੇ ਲਈ ਤਰੱਕੀਆਂ ਭਰਿਆ ਸਾਲ ਲਿਆਵੇ, ਮਿਹਰ ਕਰੇ ਤੁਹਾਡੇ ਤੇ ਤੇ ਖੁਸ਼ੀਆਂ ਭਰਿਆ ਸਾਲ ਹੋਵੇ। ਖੁਸ਼ ਰਹੋ, ਤਰੱਕੀਆਂ ਮਾਣੋ ਤੇ ਦੋ ਵੀ ਵਧਾਈਆਂ ਨਵੇਂ ਸਾਲ ਦੀਆਂ।
Happy new year ਸਾਰਿਆਂ ਨੂੰ।
Happy new year, happy new year. ਹੋਰ ਫਿਰ ਠੀਕ ਹੋ ਸਾਰੇ? ਗੱਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਜੀ?
ਹਾਂਜੀ ਵਧੀਆ, ਤੁਸੀਂ ਦੱਸੋ?
ਮੈਂ ਵਧੀਆ ਜੀ। ਕੀ ਕਰਦੇ ਜੀ?
ਕੁਛ ਨਹੀਂ।
ਚਾਹ ਪੀ ਕੇ ਹਟੇ ਹੋ?
ਯੈਸ।
ਮੈਨੂੰ ਤਾਂ ਪਿਆਈ ਨਹੀਂ।
ਪੀ ਪੂ ਕੇ ਕਹਿੰਦੇ ਮੈਨੂੰ ਤਾਂ ਪਿਆ ਹੀ ਨਹੀਂ।
ਕੌਫੀ ਪੀਤੀ ਮੈਂ ਤਾਂ, ਤੁਸੀਂ ਚਾਹ ਪੀਤੀ।
ਤੇ ਕੌਫੀ, ਚਾਹ 'ਚ ਹੀ ਕੌਫੀ ਪਾਈ ਸੀ।
ਅੱਛਾ, ਕੌਫੀ 'ਚ ਚਾਹ ਪਾਈ ਸੀ।
ਤੇ ਹੋਰ ਕੀ, ਹੋਰ ਤੁਹਾਨੂੰ ਮੈਂ ਕੌਫੀ।
ਹੋਰ ਠੀਕ ਹੋ ਸਾਰੇ? ਕਾਇਮ ਹੋ ਸੋਹਣਿਓ? ਹੋਰ ਫਿਰ ਨਵਾਂ ਸਾਲ ਕਿਵੇਂ ਜਾ ਰਿਹਾ ਤੁਹਾਡਾ?
ਹਜੇ ਤਾਂ ਪਹਿਲਾ ਦਿਨ ਹੀ ਆ, ਕੋਈ ਨਹੀਂ, ਹਫ਼ਤਾ ਕੁ ਲੰਘ ਜਾਣ ਦੋ ਫਿਰ ਪੁੱਛਿਓ।
ਨਹੀਂ, ਮੈਂ ਕਿਹਾ ਅੱਜ ਨਵਾਂ ਸਾਲ ਸੀ, ਕੀ ਕੀ ਕੀਤਾ ਨਵੇਂ ਸਾਲ ਤੇ ਤੁਸੀਂ?
ਕੀ ਕਰਨਾ?
ਅਸੀਂ ਤਾਂ ਕੁਛ ਨਹੀਂ ਕੀਤਾ ਹੈਗਾ,
ਉਹੀ ਦਿਨ ਦਾ ਰੂਟੀਨ, ਰੋਟੀ ਖਾਵੋ।
ਸਾਲ ਹੀ ਬਦਲਿਆ ਬੰਦੇ ਤਾਂ।
ਲਾਈਟ ਮੈਂ ਨਹੀਂ ਬੰਦ ਕਰਨੀ।
ਬੰਦੇ ਤਾਂ ਉਹੀ ਫੁੱਦੂ ਟੱਕਰਨੇ ਆ। ਅਸੀਂ ਤਾਂ ਮੰਮੀ ਲਾਈਟ ਲਾਈ ਸੀਗੀ, ਤੂੰ ਬੰਦ ਕਰ ਗਈ। ਹੋਰ ਦੱਸੋ।
2025 ਚ ਕਿਹਨੇ ਕੀ ਕੀ ਕੀਤਾ, ਕਾਂਡ ਕੀਤੇ?
2025 ਤਾਂ ਯਾਰ ਸਾਰਿਆਂ ਲਈ ਬਹੁਤ ਮਾੜਾ ਸੀਗਾ ਨਾ, ਕਿਉਂਕਿ ਕਈ ਸਿੰਗਰ ਚਲੇ ਗਏ ਉਹਦੇ ਵਿੱਚ ਤੇ ਕਈ ਕਬੱਡੀ ਵਾਲੇ ਪਲੇਅਰ।
ਹੁਣ ਉਹ ਕਿਹੜਾ ਵਾਪਸ ਆ ਜਾਣਗੇ?
ਚਲ ਵਾਪਸ ਤਾਂ ਨਹੀਂ ਆ ਸਕਦੇ ਵੀ ਊਂ ਸਾਰਿਆਂ ਨੂੰ ਦੁੱਖ ਤਾਂ ਆਪਾਂ ਨੂੰ ਲੱਗਿਆ ਸੀ ਜ਼ਿਆਦਾ ਰਾਜਵੀਰ ਜਵੰਦੇ ਦਾ ਬੜਾ ਲੱਗਿਆ ਸੀਗਾ ਉਹ ਬੰਦਾ, ਕਿਉਂਕਿ ਘੈਂਟ ਸੀਗਾ।
ਉਧਰ ਕੀ ਇੱਥੇ ਆ ਕੈਮਰਾ।
ਉਹ ਬੰਦਾ, ਉਹ ਠੰਡ ਨੇ ਤਾਂ ਬਾਹਲਾ ਬੁਰਾ ਹਾਲ ਕਰਤਾ, ਪਤਾ ਨਹੀਂ ਫਰਿੱਜਾਂ ਖੁੱਲੀਆਂ ਛੱਡਤੀਆਂ ਲੋਕਾਂ ਨੇ, ਜਿਹੜੀ ਇੱਕਦਮ ਹੀ ਇੰਨੀ ਠੰਡ ਆ ਗਈ ਯਾਰ।
ਰਾਤ ਮੀਂਹ ਨਹੀਂ ਪਿਆ, ਉਹਦੇ ਕਰਕੇ ਵੱਧ ਹੋ ਗਈ।
ਅੱਜ ਬਿਜਲੀ ਕਿੰਨੀ ਗੜਕਦੀ ਸੀ ਨਾ।
ਰਾਤ ਬਹੁਤ ਡਰ ਗਈ ਹੈ ਨਾ, 5 ਵਜੇ ਬਿਜਲੀ ਗੜਕੀ।
5 ਵਜੇ ਨਹੀਂ ਸੀ, 4 ਵਜੇ ਉੱਠਿਆ ਸੀ ਮੈਂ।
4 ਵਜੇ ਤੂੰ ਕਾਹਤੋਂ ਉੱਠ ਖੜੀ ਇੰਨੀ ਬੁੱਗੇ ਹਾਜ਼ਰੇ?
ਹਾਂ। ਉਹ ਨਹੀਂ, ਅਲਾਰਮ ਨਹੀਂ ਲੱਗਿਆ ਹੋਇਆ ਸੀ। ਰਾਤ ਨੂੰ ਭੁਲੇਖੇ ਨਾਲ 4 ਵਜੇ ਦਾ ਲਾਦਾ।
ਅੱਛਾ, ਮੈਂ ਵੀ ਕਿਹਾ, ਮੈਂ ਕਿਹਾ ਉੱਠ ਖੜੀ, ਉੱਠ ਤਾਂ ਖੜੀ ਜਦੋਂ ਬਿਜਲੀ ਗੜਕੀ। ਮੈਂ ਕਿਹਾ ਆ ਜਾ ਆ ਜਾ, ਪੈ ਜਾ
ਉੱਠ ਕੇ ਜੇ ਬੈੱਡਾਂ ਤੇ ਉਤਰੀ ਸੀ।
ਪੈ ਜਾ ਪੈ ਜਾ, ਮੈਂ ਕਿਹਾ ਆ ਜਾ।
ਜਲਦੀ ਬਿਜਲੀ ਕੜਕੀ।
ਡਰ ਗਈ ਇੱਕਦਮ, ਮੈਂ ਕੰਬੇ ਮੁੜ ਕੇ ਫਿਰ ਮੈਂ ਕਿਹਾ ਪੈ ਜਾ ਪੈ ਜਾ, ਬਾਹਲੀ ਖਤਰਨਾਕ ਗੜ ਗਈ ਹੈ ਨਾ।
ਡਰ ਪਾ ਉਹ ਫਿਰ ਐਂ ਲੱਗਦਾ ਸੀ ਜਿਵੇਂ ਕੋਈ ਗੋਲਾ ਨਹੀਂ ਸੜਦਾ ਹੁੰਦਾ ਨਾ ਉੱਪਰੋਂ ਗੋਲੇ, ਉਵੇਂ ਲੱਗੀ ਜਾਂਦੇ ਸੀ।
ਹਾਂ, ਮੈਨੂੰ ਮੁੜ ਕੇ 5 ਵਜੇ ਨੀਂਦ ਆਈ, 6 ਵਜੇ, 5, 5:30 ਵਜੇ।
ਤੁਸੀਂ ਦੱਸੋ ਗਾਇਸ, ਤੁਹਾਡਾ 2025 ਕਿਵੇਂ ਲੰਘਿਆ? ਸਾਡਾ ਤਾਂ ਬਹੁਤ ਵਧੀਆ ਵਧੀਆ ਲੰਘਿਆ।
ਸਾਡਾ ਵਿਆਹ ਹੋ ਗਿਆ ਸੀ ਨਾ 25 'ਚ, ਤਾਂ ਕਰਕੇ ਇਸ ਕਰਕੇ ਘੈਂਟ ਪੂਰਾ ਹੈ ਨਾ, ਘੈਂਟ।
ਇਸ ਲਈ ਵਧੀਆ ਲੰਘਿਆ। ਪੂਰਾ ਸੁਪਰ।
ਹੋਰ ਕੀ, ਵਿਆਹ ਵੂ ਕਰਾ ਲਓ ਤੁਸੀਂ ਵੀ, ਸਿਆਲ ਆ, ਜਿੰਨਾਂ ਦੇ ਨਹੀਂ ਹੋਈ ਕਰਾ ਲਓ, ਠੰਡ ਆ।
ਸੁਪਰ ਲੰਘਿਆ ਪੂਰਾ। ਠੰਡਾ 'ਚ ਵਿਆਹ ਕਰਾਉਣਾ ਚਾਹੀਦਾ, ਗਰਮੀਆਂ 'ਚ ਨਹੀਂ ਕਰਾਈਦਾ ਹੁੰਦਾ।
ਕਿਉਂ ਵੀ ਠੰਡ 'ਚ ਹੀ ਕਰਾਉਂਦੇ ਜ਼ਿਆਦਾਤਰ ਵਿਆਹ ਨਾ ਸਾਰੇ।
ਠੰਡ 'ਚ ਹੀ ਕਰਾਉਣਾ, ਫਿਰ ਗਰਮੀਆਂ 'ਚ ਬੁੜੀਆਂ ਦਾ ਮੇਕਅਪ ਪਿਘਲ ਜਾਂਦਾ ਵਾ। ਉਵੇਂ ਪਤਾ ਪਸੀਨਾ ਆਉਂਦਾ ਹੁੰਦਾ ਹੈ।
ਪੈਂਟ ਕੋਟ ਨਹੀਂ ਪੈਂਦਾ ਹੈ ਨਾ, ਪੈਂਟ ਕੋਟ ਵੀ ਨਹੀਂ ਪੈਂਦਾ।
ਹਾਂ, ਭਾਰੇ ਸੂਟ ਵੀ ਨਹੀਂ ਪੈਂਦੇ, ਬੁੜੀਆਂ ਤਾਂ ਫਿਰ ਵੀ ਪਾਈ ਰੱਖਦੀਆਂ ਨੇ ਨਾ। ਐਡਾ ਐਡਾ ਮੇਕਅਪ
ਫਿਰ ਐਂ ਗੁੱਲਰਿਆ ਪਿਆ ਹੁੰਦਾ, ਚੋਂਦਾ ਹੁੰਦਾ ਪਿਘਲ ਕੇ।
ਪਿਘਲ ਕੇ ਮੂੰਹ ਹੀ ਬਹੁਤ ਭੈੜੇ ਲੱਗਦੇ ਹੁੰਦੇ ਆ।
ਹਾਂ, ਅੱਜ ਮੈਂ ਕਿਹਾ ਤੁਹਾਡੇ ਨਾਲ ਗੱਲਾਂ ਹੀ ਕਰਨੀਆਂ ਬਸ ਨਾ 2025 ਦੀਆਂ।
ਹੋਰ ਕੀ। ਬਸ ਸਾਡੀ
2025 'ਚ ਬਸ ਸਾਰਿਆਂ ਨਾਲੋਂ ਵਧੀਆ ਕੰਮ ਇੱਕੋ ਹੀ ਵਧੀਆ ਕੰਮ ਹੋਇਆ, ਸਾਡਾ ਵਿਆਹ ਹੋਇਆ ਵਾ। ਹੋਰ ਤਾਂ ਕੋਈ ਕੰਮ ਵਧੀਆ ਨਹੀਂ ਹੋਇਆ ਹੈਗਾ, ਹੈ ਕਿ ਨਹੀਂ?
ਤੇ ਬਸ ਸਾਡੀ ਹੁਣ ਐਨੀਵਰਸਰੀ ਆਉਣ ਵਾਲੀ ਆ।
ਹਾਂ,
10ਵਾਂ ਮਹੀਨਾ ਲੱਗ ਗਿਆ ਨਾ ਆ 4 ਤਰੀਕ ਨੂੰ।
ਇੱਕ ਸਾਨੂੰ ਦੱਸਦੇ ਹਾਂ, ਸਾਡਾ ਵਿਆਹ ਦਾ ਉੱਦਣ ਹੀ ਮੇਰਾ ਬਰਥਡੇ ਸੀ, ਉੱਦਣ ਹੀ ਮੇਰਾ ਵਿਆਹ ਹੋਇਆ ਵਾ।
ਹੋਰ ਕੀ। ਹੁਣ ਅਸੀਂ ਬਰਥਡੇ ਵੀ ਇਕੱਠਾ ਮਨਾਵਾਂਗੇ, ਐਨੀਵਰਸਰੀ ਵੀ।
ਹਾਂ, ਐਨੀਵਰਸਰੀ ਵੀ ਬਰਥਡੇ ਵੀ ਦੋਨਾਂ ਦਾ ਇੱਕੋ ਇੱਕੋ ਨੂੰ ਹੀ ਆ ਜਾਣਾ ਵਾ।
ਦੇਖ।
ਜੁੱਲਿਆਂ 'ਚ ਵੜ ਕੇ ਬੈਠੇ ਰਹੋ, ਬਾਹਰ ਉਹ ਨਹੀਂ ਨਿਕਲਣ। ਦੱਸਤਾ ਤੁਹਾਨੂੰ ਮੈਂ, ਬਾਹਰ ਨਹੀਂ ਨਿਕਲਣਾ ਹੈਗਾ।
ਦੇਖੋ ਨਾ ਗਾਇਸ, ਦੇਖੋ ਨਾ, ਬਾਹਰ ਨਹੀਂ ਨਿਕਲਦਾ ਉਹ ਤਾਂ।
ਦੇਖਣਾ ਦੇਖਣਾ, ਬਾਹਰ ਨਹੀਂ ਨਿਕਲਣਾ ਹੈਗਾ,
ਸੁਣੋ ਨਾ ਗਾਇਸ, ਸੁਣੋ ਨਾ, ਬਾਹਰ ਨਹੀਂ ਨਿਕਲਣਾ।
ਬਾਹਰ ਨਿਕਲਣਾ ਦੱਸਤਾ ਤੈਨੂੰ ਮੈਂ, ਜੂਤ ਪਲੇਟ ਬਹੁਤ ਆਊਗੀ ਤੇਰੇ।
भैया भैया, मैंने कुछ नहीं किया। ਉਹ ਐ ਨਹੀਂ ਕਰਦਾ ਹੁੰਦਾ ਜਿਹੜਾ ਕਹਿੰਦਾ ਹੁੰਦਾ ਤਲੋ, भैया भैया, मुझको माफ कर दो, मैंने कुछ नहीं किया।
ਕੌਣ? ਹਾਂ, ਮੂੰਹ ਸੇ ਨਿਕਲ ਗਿਆ ਮੇਰੇ।
भैया, मेरे मुंह से निकल गया, भैया, आज से बात नहीं कहूँगा, मुझको माफ कर दो। आई कहता ਹੁੰਦਾ ਨਾ।
ਹਾਂ,
भैया, कान पकड़ता हूँ, भैया, हाथ जोड़ता हूँ।
ਰੀਲਾਂ ਰੂਲਾਂ ਨਾ ਜਿਹੜੀਆਂ ਜਵਾਕਾਂ ਜਵੂਕਾਂ ਮੂਹਰੇ ਨਾ ਲਾਇਆ ਕਰੋ ਐਵੇਂ, ਭੈਣ ਚੋ ਜਵਾਕ ਵਿਗੜਦੇ ਹੀ ਆ ਫਿਰ, ਕਿਉਂਕਿ ਬਹੁਤ ਗੰਦ ਪਾਇਆ ਹੋਇਆ ਵਾ ਰੀਲਾਂ 'ਚ।
ਮੈਂ ਕਹਿੰਦਾ ਘਰਦਿਆਂ ਮੂਹਰੇ ਬਹਿ ਕੇ ਤਾਂ ਦੇਖ ਹੀ ਨਹੀਂ ਸਕਦਾ ਬੰਦਾ।
ਹੋਰ ਕੀ।
ਕਈ ਵਾਰੀ ਪਤਾ ਨਹੀਂ ਕਿਹੜੀ, ਹੁਣ ਆਪਾਂ ਨੂੰ ਕੀ ਪਤਾ ਵਾ ਕੀ ਰੀਲ 'ਚ ਕੀ ਆ।
ਆਪਾਂ ਸਕਰੋਲ ਕਰੀ ਜਾਂਦੇ ਆ, ਉਹ ਗਾਂਹ ਦੀ ਗਾਂਹ ਆਈ ਜਾਂਦੀਆਂ ਆਈ ਜਾਂਦੀਆਂ।
ਹਨਾ?
ਵੈਸੇ ਇੱਕ ਗੱਲ ਹੈ ਨਾ, ਰੀਲਾਂ ਮੁੱਕਦੀਆਂ ਹੀ ਨਹੀਂ ਨਾ।
ਰੀਲਾਂ ਕੀ ਮੁੱਕਣੀਆਂ ਵਾ, ਜਿਹੜੀ ਇੱਕ ਦੇਖਣ ਦਾ ਉਹੋ ਜਿਹੀਆਂ ਹੀ ਆਉਣ ਲੱਗ ਜਾਂਦੀਆਂ ਨੇ।
ਨਹੀਂ, ਜਾਂ ਜਿਵੇਂ ਸੈਡ ਦੇਖਦਾ ਸੈਡ ਆਉਣ ਲੱਗ ਜਾਂਦੀਆਂ ਹਨਾ, ਹਾਂ ਫਨੀ ਦੇਖਦੇ ਫਨੀ ਆਉਣ ਲੱਗ ਜਾਂਦੀ। ਮੈਂ ਉਵੇਂ ਨਹੀਂ ਆਂਦਾ, ਮੈਂ ਨਾ ਵੀ ਜਿਵੇਂ ਆਪਾਂ ਸਕਰੋਲ ਕਰੀ ਜਾਂਦੇ ਚਾਹੇ ਸਾਰਾ ਦਿਨ ਪਰ ਰਾਤ ਲੱਗੇ ਰਹੋ, ਬੰਦ ਹੀ ਨਹੀਂ ਹੁੰਦੀਆਂ। ਐ ਨਹੀਂ ਹੁੰਦਾ ਵੀ
ਬਾਹਲੀ ਭੈੜੀ ਆਦਤ ਹੈ ਵੀ ਇਹਨਾਂ ਰੀਲਾਂ ਦੀ ਹੈ ਨਾ ਲੋਕਾਂ ਨੂੰ ਹਨਾ, ਕਈਆਂ ਨੂੰ।
ਐਵੇਂ ਵੀ ਨਹੀਂ ਹੁੰਦਾ ਨਾ ਵੀ ਹਨਾ ਚੱਲ ਵੀ ਬੰਦ ਹੋ ਜਾਣਗੀਆਂ ਇਹ, ਉਹ ਸਕਰੋਲ ਹੋਈ ਜਾਂਦੀ ਰਹਿੰਦੀਆਂ, ਤਾਂ ਕੀਤੀ ਤਲ ਆ ਗਈ।
ਹਾਂ ਯਾਰ, ਫਿਰ ਹੁਣ ਤੂੰ ਇਹ ਦੇਖ ਤੂੰ ਅੱਗੇ ਕਿੰਨੇ ਜਾਣੇ ਇੰਡੀਆ 'ਚ ਦੇਖ ਲਾ, 16 17 ਕਰੋੜ ਬੰਦ, ਕਿੰਨੀ ਆਬਾਦੀ ਆ? 1600, 16 ਕਰੋੜ, 1600 ਕਰੋੜ,
ਹੂੰ, ਵੱਧ ਆ।
ਪਤਾ ਨਹੀਂ ਕਿੰਨੇ ਕਰੋੜ ਆ ਸਾਲੀ, ਪਰ ਹੋਊਗੀ ਚੱਲ ਜਿੰਨੇ ਵੀ ਇਹ।
ਵੇਲੇ ਸਾਰਿਆਂ ਦੇ ਅਕਾਊਂਟ ਬਣੇ ਵੇ ਆ, ਸਾਰੇ ਰੀਲਾਂ ਪਾਉਂਦੇ ਆ, ਅਸੀਂ ਵੀ ਪਾਉਂਦੇ ਆ।
ਸਾਰੇ ਹੁਣ ਤਾਂ ਐਂ ਵੀ ਆ ਵੀ ਜਿਹੜੇ ਗਰੀਬ ਆ ਉਹ ਵੀ ਫੋਨ ਲਈ ਫਿਰਦੇ। ਅੱਗੇ ਤਾਂ ਹੁੰਦਾ ਸੀ ਵੀ ਫੋਨ ਰੇਅਰ ਬਹੁਤ ਹੁੰਦੇ ਸੀ, ਕਿਸੇ ਕਿਸੇ ਕੋਲੇ ਹੁੰਦਾ ਸੀਗਾ ਜਾਂ ਬਾਹਰਲਿਆਂ ਕੋਲੇ ਹੁੰਦੇ ਸੀਗੇ ਜਾਂ ਜਿਹਨੂੰ ਮਜਬੂਰੀ ਹੁੰਦੀ ਸੀ ਕਿ ਹਾਂ ਉਹਦੇ ਫੋਨ ਲੱਗ ਉਹਨੂੰ ਲੈਣਾ ਪੈਂਦਾ ਸੀਗਾ।
ਹੂੰ। ਹੋਰ ਕੀ। ਹੂੰ, ਹੁਣ ਤਾਂ ਜਦੋਂ ਨਿੱਕੇ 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 ਜਵਾਕ ਵੀ ਚੱਕੇ ਫਿਰਦੇ ਆ ਹੁਣ ਤਾਂ, ਤਿੰਨ ਤਿੰਨ ਚਾਰ ਚਾਰ ਸਾਲਾਂ ਦੇ।
ਯਾਰ ਛੋਟੇ ਛੋਟੇ ਜਵਾਕ ਆਸ਼ਕੀ 'ਚ ਵੜੇ ਫਿਰਦੇ ਆ, ਸਹੇਲੀਆਂ ਬਣਾਈ ਫਿਰਦੇ ਆ।
ਉਹ ਨੀ ਕਿਹੜਾ ਇੱਕ ਚੱਲੀ।
ਬਈ ਮੈਂ ਦੱਸਦਾ, 12ਵੀਂ ਤੱਕ ਸਾਨੂੰ ਪਤਾ ਹੀ ਨਹੀਂ ਸੀਗਾ ਵੀ ਇਹੋ ਜਿਹਾ ਕੁਛ ਵੀ ਹੁੰਦਾ ਵਾ।
ਹੋਰ ਕੀ।
ਜਦ ਮੈਂ 12ਵੀਂ ਕੀਤੀ ਆ, ਮੈਨੂੰ ਸਹੁੰ ਲੱਗੇ ਮੈਨੂੰ ਕੁਛ ਨਹੀਂ ਪਤਾ ਹੈਗਾ ਵੀ ਇਹੋ ਜਿਹਾ ਕੁਛ ਵੀ ਹੁੰਦਾ।
ਹੂੰ।
ਫੇਰ ਪਤਾ ਲੱਗਿਆ ਹੌਲੀ ਹੌਲੀ ਸਾਨੂੰ ਭੈਣ ਚੋ ਬਾਅਦ 'ਚੋਂ ਜਦ ਬਾਹਰ ਬੂਰ ਐਂ ਇੱਦਾਂ ਫਿਰਨ ਫੁਰਨ ਲੱਗੇ, ਨਹੀਂ ਤਾਂ ਕੋਈ ਪਤਾ ਹੀ ਨਹੀਂ ਹੁੰਦਾ ਸੀ ਸਾਨੂੰ ਵੀ ਆਹ ਚੀਜ਼ ਵੀ ਹੁੰਦੀ ਆ ਯਾਰ, ਵੀ ਪਿਆਰ ਪੂਰ ਵੀ ਹੁੰਦਾ ਵਾ। ਉਹ ਤੋਂ ਬਾਅਦ ਫਿਰ ਪਿਆਰ ਤਕੜਾ ਹੀ ਹੋਇਆ ਹੈ ਨਾ।
ਹੋਰ ਕੀ। ਚਲੋ ਗਾਇਸ, ਮਿਲਦਾ ਤੁਹਾਨੂੰ ਅਗਲੇ ਵਲੌਗ 'ਚ। ਉਮੀਦ ਕਰਦੇ ਤੁਹਾਡਾ 2026 ਬਹੁਤ ਵਧੀਆ ਲੰਘੇਗੀ।
ਵਧੀਆ ਰਵੇ ਹੈ ਨਾ, ਸੋਹਣਾ ਰਵੇ ਤੁਹਾਡਾ 2026 ਯਾਰ।
ਤੁਹਾਨੂੰ ਰੱਬ ਦਿਨ ਚੌਗਣੀ ਨਹੀਂ, ਦਿਨ ਦੁੱਗਣੀ ਰਾਤ ਚੌਗਣੀ ਬਖਸ਼ੇ।
ਰਾਤ ਚੌਗਣੀ ਤਰੱਕੀ ਬਖਸ਼ੇ, ਬਹੁਤ ਸਾਰੇ ਪੈਸੇ ਕਮਾਓ, ਫਿਰ ਜਿੰਨੇ ਕੁ ਵੱਧ ਜੇ ਵੱਧ ਕਮਾ ਲਏ ਫਿਰ ਮੈਨੂੰ ਦੇ ਦਿਓ, ਠੀਕ ਆ।
ਅੰਨ ਧਨ ਦੀ ਤੁਹਾਨੂੰ ਸਾਰਿਆਂ ਨੂੰ ਪ੍ਰਾਪਤੀ ਹੋਵੇ।
ਹਾਂ, ਧੰਨ ਦੀ ਜ਼ਿਆਦਾ ਹੋਵੇ ਫਿਰ ਮੈਨੂੰ ਦੇ ਦਿਓ, ਠੀਕ ਆ। ਮੈਂ ਅਕਾਊਂਟ ਨੰਬਰ ਦੱਸ ਦੂੰ ਤੁਹਾਨੂੰ ਆਪਦਾ, ਮੈਨੂੰ ਥੋੜ੍ਹੇ ਥੋੜ੍ਹੇ ਪਾ ਦਿਓ, ਠੀਕ ਆ ਸਾਰੇ ਜਾਣੇ, ਠੀਕ ਆ।
ਵੀ ਵੈਸੇ ਗਾਇਸ ਸਾਡਾ ਚੈਨਲ ਚੱਲ ਪਿਆ ਨਾ, ਅਸੀਂ ਗਰੀਬਾਂ ਦੀ ਮਦਦ ਕਰਾਂਗੇ ਇਸ ਖੁਦ ਕਰਨੀ।
ਹਾਂ ਯਾਰ ਪੱਕਾ, ਇਹ ਤਾਂ ਮੈਂ ਸੋਚਿਆ ਹੋਇਆ ਸ਼ੁਰੂ 'ਚ ਹੀ ਇਹੀ ਵੀ ਸਾਡਾ ਚੈਨਲ ਚੱਲ, ਤੁਸੀਂ ਸਪੋਰਟ ਤਾਂ ਕਰੋ ਯਾਰ, ਕਰਦੇ ਤਾਂ ਹੈ ਨਹੀਂ ਗੇ ਯਾਰ, ਦੇਖਦੇ ਨਹੀਂ, ਕਰਦੇ ਨਹੀਂ ਯਾਰ।
ਬਸ ਮੇਰਾ ਆਹ ਚੈਨਲ ਚੱਲ ਪਿਆ ਨਾ ਸਾਡਾ। ਹੋਰ ਕੀ।
ਦੇਖੋ ਯਾਰ ਵੱਧ ਤੋਂ ਵੱਧ ਯਾਰ, ਪਤਾ ਨਹੀਂ ਕੀ ਕਦੋਂ ਨਹੀਂ ਦੇਖਦੇ ਯਾਰ। 2026 'ਚ ਦੇਖਣਾ, ਵੱਧ ਤੋਂ ਵੱਧ ਸਪੋਰਟ ਕਰਨੀ ਇਹਨੂੰ।
ਧੱਕ ਪਾਉਣੀ ਹੈ 2026 ਚ ਸਾਰਿਆਂ ਨੇ, ਅਸੀਂ ਨਹੀਂ ਇਕੱਲਿਆਂ ਨੇ, ਜਿੰਨੇ ਵੀ ਵਲੌਗਰ ਨੇ ਸਾਰੇ ਵਲੌਗਰਾਂ ਨੇ ਪਾਉਣੀ ਹੈ ਧੱਕ।
ਧੱਕ ਪਾਉਣੀ ਮੈਂ ਕਹਿੰਦਾ ਯਾਰ ਸਭ ਦੀ ਤਰੱਕੀ ਹੋਵੇ, ਆਪਾਂ ਇਹ ਨਹੀਂ ਕਹਿੰਦੇ, ਚਾਹੇ ਯਾਰ ਆਪਣੇ ਐਂਟੀ ਆ, ਜੋ ਵੀ ਆ ਮਰਜ਼ੀ ਆ, ਠੀਕ ਆ, ਚੱਲ।
ਹੋਰ ਕੀ। ਚਾਹੇ ਦੁਸ਼ਮਣ ਨੇ,
ਦੁਸ਼ਮਣ ਆ, ਚਾਹੇ ਜੋ ਮਰਜ਼ੀ ਆ, ਸਭ ਦੀ ਤਰੱਕੀ, ਰੱਬ ਯਾਰ ਸਾਰਿਆਂ ਦੇ ਜਵਾਕਾਂ ਨੂੰ ਖੁਸ਼ ਰੱਖੇ, ਠੀਕ ਆ।
ਜਿਹੜੇ ਮਰਜ਼ੀ ਨੇ। ਸਾਰੇ ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰੱਖੋ।
ਲੜਾਈਆਂ ਕਿਹਦੇ ਨਹੀਂ ਹੁੰਦੀਆਂ ਹੈਗੀਆਂ, ਸਾਰਿਆਂ ਦੇ ਹੁੰਦੀਆਂ ਨੇ, ਠੀਕ ਆ ਯਾਰ।
ਸਾਰਿਆਂ 'ਚ ਲੜਾਈਆਂ ਹੁੰਦੀਆਂ।
ਸਭ ਦੇ ਲੜਾਈਆਂ ਹੁੰਦੀਆਂ, ਲੜਾਈਆਂ ਲੜੂਈਆਂ ਸਾਰਾ ਕੁਛ ਹੁੰਦਾ, ਸਾਰਾ ਕੁਛ ਹੀ ਹੁੰਦਾ ਵਾ।
ਇਹੋ ਜਿਹਾ ਕੋਈ ਘਰ ਨਹੀਂ ਜਿਹਦੇ ਘਰ ਲੜਾਈ ਨਾ ਹੁੰਦੀ ਹੋਵੇ। 100 ਚੋਂ ਇੱਕ ਹੋਊਗਾ, ਪਤਾ ਹੀ ਨਹੀਂ, ਉਹ ਵੀ ਨਹੀਂ ਹੋਣਾ।
ਨਹੀਂ, ਕੋਈ ਨਹੀਂ ਹੈਗਾ ਅੱਜ ਕੱਲ੍ਹ ਤਾਂ।
ਸਾਰਿਆਂ ਦੇ ਹੁੰਦਾ।
ਸਭ ਦੇ ਹੀ ਆ, ਸਭ ਦੇ ਹੀ ਕਲੇਸ਼ ਆ, ਜਿਹਦੇ ਨਾਂ ਦੇਖ ਉਹੀ ਚੰਗਾ ਘਰ।
ਨਿੱਕੀ ਮੋਟੀ। ਹਾਂ।
ਜਿਹੜਾ ਘਰ ਨਾ ਦੇਖ ਉਹੀ ਚੰਗਾ ਵਾ। ਅੱਜ ਕੱਲ੍ਹ ਮਾਂ ਪਿਓ ਵੀ ਨਹੀਂ ਪਹਿਲਾਂ ਵਾਲੇ ਰਹੇ ਯਾਰ।
ਕਿਉਂ?
ਬਸ ਨਹੀਂ ਰਹੇ ਹੈਗੇ।
ਚਲੋ ਗਾਇਸ, ਮਿਲਦੇ ਆ ਅਗਲੇ ਵਲੌਗ 'ਚ ਕੱਲ ਨੂੰ।
ਚਲੋ ਠੀਕ ਆ ਫਿਰ, love you all.
Bye bye.
Brother and sister, mother and father.
Grandmother and grandfather.
ਹਾਂ।
ਬਾਏ ਸਾਰਿਆਂ ਨੂੰ।
ਬਾਏ, ਲਵ you ਛੋਟੇ ਬੱਚਿਓ।
ਖਿਆਲ ਰੱਖਿਓ ਆਪਣਾ ਸਾਰੇ ਜਾਣੇ।
ਠੰਡ ਪਤਾ ਕੀ ਕਹਿੰਦੀ ਆ? ਕੀ ਕਹਿੰਦੀ ਆ ਠੰਡ?
ਕੀ ਕਹਿੰਦੀ?
ਬੱਚਿਆਂ ਨੂੰ ਮੈਂ ਕੁਛ ਨਹੀਂ ਕਹਿੰਦੀ, ਵੱਡੇ ਮੇਰੇ ਭਾਈ, ਬੁੜਿਆਂ ਦੀ ਮੈਂ ਗਣੂ ਭੈਣ ਦੀ ਭਾਵੇਂ ਚੱਕੀ ਫਿਰਨ ਰਜਾਈ। ਚੰਗਾ ਫਿਰ, bye, love you all.
Bye bye.
दिल ना दिया, गिरीश का गाना सुनोगे? दिल ना दिया, सुनोगे क्या?
ਸੁਨੋਗੇ ਕਿਆ?
दिल ना दिया, दिल ना दिया, बोलो ना बोलो ना दिया।
ਇਦੂਗਾ।
ਚਲੋ ਬਾਏ।
Bye bye.